ਪਰ ਉਹ ਕਹਿੰਦੇ ਵੀ ਹਲਕਾ ਵੀ ਪੰਥਕ, ਲੋਕ ਵੀ ਉਹ ਨੇ ਜਿਹੜਾ ਬੀਬੀ ਖਾਲੜਾ ਨੂੰ ਹਰਾਇਆ। ਵਿਰੋਧੀ ਕਹਿੰਦੇ ਨੇ।
ਬੀਬੀ ਖਾਲੜਾ ਨੂੰ ਹਰਾਇਆ ਜੀ ਉਦੋਂ। ਚਲੋ ਆ ਸੋਸ਼ਲ ਮੀਡੀਆ ਦਾ ਵੀ ਥੋੜਾ ਜਿਹਾ ਘੱਟ ਸੀ ਜ਼ਮਾਨਾ, ਜਾਗਰਤਾ ਘੱਟ ਸੀ। ਸਾਡੇ ਬਜ਼ੁਰਗ ਸੀ ਜਿਹੜੇ, ਇਹ ਅਨਪੜ੍ਹ ਸੀਗੇ। ਅਸੀਂ ਥਾੜੀਏ ਲੋਕ ਆ, ਬੈਕਵਰਡ ਏਰੀਆ ਸਾਡਾ ਥੋੜਾ ਜਿਹਾ, ਪੜ੍ਹੇ ਲਿਖੇ ਘੱਟ ਸਾਡੇ ਬਜ਼ੁਰਗ। ਇਹਨਾਂ ਨੇ ਭੋਚਲ ਛੱਡਿਆ ਸਾਡੇ ਲੋਕਾਂ ਨੂੰ। ਮੰਨ ਲਓ ਵੀ ਦੋ ਬੰਦੇ ਇਧਰੋਂ ਆ ਗਏ, ਚਲੋ ਉਹਨਾਂ ਨੂੰ ਪਿੰਡਾਂ 'ਚ ਲੜਾ ਛੱਡਿਆ। ਸਾਡੇ ਲੋਕ ਚਲੋ ਮੰਨ ਕੇ ਚਲੋ ਵੀ ਪੜ੍ਹੇ ਲਿਖੇ ਨਾ ਹੋਣ ਕਰਕੇ ਇਹ ਲੋਕਾਂ ਨੂੰ ਲੜਾ ਹੀ ਛੱਡਿਆ। ਸਾਡਾ ਤਾਂ ਇਲਾਕਾ ਜਿਵੇਂ ਜੀਰਾ ਹਲਕਾ ਲਾ ਲਓ ਜਾਂ ਮਾਝੇ ਦੇ ਲੋਕ, ਇਹਨਾਂ ਨੂੰ ਤਾਂ ਆਪਸ 'ਚ ਲੜਾ ਕੇ ਛਿੱਤਰੋ ਛਿੱਤਰੀ ਕਰਾ ਕੇ ਤੇ ਵੋਟਾਂ ਲੈ ਜਾਂਦੇ ਸੀਗੇ। ਹੁਣ ਸਾਡੇ ਲੋਕਾਂ ਨੂੰ, ਸਾਡੇ ਬੱਚੇ ਪੜ੍ਹੇ ਲਿਖੇ ਗਾਂ ਜੋ ਨੌਜਵਾਨ ਪੜ੍ਹੀ ਪੀੜ੍ਹੀ ਪੜ੍ਹੀ ਲਿਖੀ ਆ, ਉਹ ਹੁਣ ਪਿੰਡਾਂ ਦੇ ਵਿੱਚ ਸਾਡੇ ਬਹੁਤ ਵੀ ਇਲੈਕਸ਼ਨ ਵੇਲੇ ਵੀ ਲੜਾਈਆਂ ਘੱਟ ਹੁੰਦੀਆਂ ਆ, ਤੇ ਨਹੀਂ ਤੇ ਅੱਗੇ ਤਾਂ ਸਾਡੇ ਛਿੱਤਰੋ ਛਿੱਤਰੀ ਹੋ ਗਏ ਤੇ ਵੋਟਾਂ ਹੀ ਪਵਾ ਜਾਂਦੇ ਤੇ ਸਿਰ ਸਾਡੇ ਲੋਕਾਂ ਦੇ ਪਾੜ ਜਾਂਦੇ ਸੀਗੇ। ਤੇ ਇਹ ਟੌਰ ਨਾ ਆਪਦੇ ਲੱਡੂ ਵੰਡਦੇ ਤੇ ਸਾਡੇ ਲੋਕ ਪੱਟੀਆਂ ਲਵਾ ਕੇ ਪਰਚੇ ਕਰਾਈ ਫਿਰਦੇ ਹੁੰਦੇ ਸੀ।
ਹੂੰ ਬਿਲਕੁਲ ਜੀ, ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਸਰਕਾਰਾਂ ਦੀ ਪਹਿਲੇ ਰਹੀ। ਹਾਂਜੀ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ ਜੀ।
ਅਸੀਂ ਤਾਂ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਵਾਂਗੇ ਜੀ, ਆਪਦੇ ਪੰਥ ਨੂੰ ਕਾਇਮ ਕਰਾਂਗੇ।
ਅੱਛਾ, ਹੂੰ ਹੂੰ
ਹੁਣ ਤੱਕ ਭੁੱਲੇ ਰਹੇ ਆ, ਇਦੋਂ ਅੱਗੇ ਸਾਰੀਆਂ ਵੋਟਾਂ ਜਿਹੜੀਆਂ ਆਪਾਂ ਆਪਦੇ ਪੰਥ ਨੂੰ ਪਾਵਾਂਗੇ, ਅਮ੍ਰਿਤਪਾਲ ਨੂੰ ਪਾਵਾਂਗੇ ਜੀ। ਇਹ ਨਾ
ਪਰ ਪੰਥ ਉਹ ਕਹਿੰਦੇ ਵੀ ਅਸੀਂ ਪੰਥਕ ਆ। ਕੁਲਵੀਰ ਸਿੰਘ ਜੀਰਾ ਕਹਿੰਦਾ ਮੇਰਾ ਪਰਿਵਾਰ, ਮੇਰਾ ਪਿਛੋਕੜ ਜਿਹੜਾ ਪੰਥਕ ਹੈ, ਬਾਪੂ ਗੁਰਦੀਪ ਸਿੰਘ, ਜਹੇਦਾਰ ਇੰਦਰਜੀਤ ਸਿੰਘ ਜੀਰਾ, ਵਿਰਸਾ ਸਿੰਘ ਕਹਿੰਦਾ ਮੈਂ ਪੰਥਕ ਹਾਂ। ਤੁਸੀਂ ਕਿਹਨੂੰ ਪੱਕੇ ਪੰਥ ਕਿਹਨੂੰ ਕਹਿੰਦੇ ਜੀ?
ਪੰਥ ਤਾਂ ਅਸੀਂ ਅਮ੍ਰਿਤਪਾਲ ਨੂੰ ਕਹਿੰਦੇ, ਇਹ ਪੰਥ ਕਾਹਦੇ ਤਾਂ ਆਪਦੀ ਆਪਦੀ ਕੁਰਸੀ ਕਾਇਮ ਕਰਦੇ ਆ, ਆਪਦੇ ਖਰਚੇ ਬਣਾਉਂਦੇ ਆ, ਆਪਦੇ ਘਰ ਬਣਾਉਂਦੇ ਆ। ਹੁਣ ਤੱਕ ਇਹਨਾਂ ਸਾਨੂੰ ਦਿੱਤਾ ਕੀ ਆ?
ਹੂੰ ਹੂੰ
ਸਾਡੀ ਸਰਕਾਰ ਨੂੰ ਜੁੱਤੀਆਂ ਦਿੱਤੀਆਂ, ਹੋਰ ਕੁਝ ਨਹੀਂ ਤਾਂ ਰੇਤਾ ਇਹ ਵੇਚ ਕੇ, ਸਮੈਕ ਇਹ ਵੇਚ ਕੇ ਸਾਨੂੰ ਕੀ ਦੇ ਗਏ?
ਆਪਾਂ ਹੜਾਂ ਦੀ ਮਾਰ ਝੱਲੀ ਏ, ਕੋਈ ਆਇਆ ਮਗਰ ਟੀਮ ਮਾਰਨ?
ਕੋਈ ਕਿਸੇ ਨਹੀਂ ਆਣ ਕੇ ਪੁੱਛਿਆ ਸਾਨੂੰ, ਸਾਡੀ ਜਨਤਾ ਨੇ ਆਣ ਕੇ ਪੁੱਛਿਆ। ਤੂੜੀ ਦਾਣੇ ਸਾਡੀ ਜਨਤਾ ਸਾਨੂੰ ਜ਼ਿਮੀਂਦਾਰ ਦੇ ਕੇ ਗਏ ਆ।
ਹੂੰ
ਸਰਕਾਰ ਨੇ ਸਾਨੂੰ ਬਿਲਕੁਲ ਨਹੀਂ ਦੇਣਾ। ਕੁਕੜੀ ਮੁਰਗੀ ਦੇ ਦੇਊਂਗਾ, ਬੱਕਰੀ ਦੇ ਦੇਊਂਗਾ, ਉਹਨੇ ਸਾਨੂੰ ਸਾਡੀ ਜਾਇਦਾਦ ਦਾ ਵੀ ਮੁਆਵਜ਼ਾ ਬਣਦਾ ਵੀ ਨਹੀਂ ਦਿੱਤਾ, ਉਹ ਵੀ ਨਹੀਂ ਦਿੱਤਾ, ਕੁਛ ਨਹੀਂ, ਕਿਸੇ ਰਕਮ ਦਾ ਨਹੀਂ ਦਿੱਤਾ ਜੀ, ਨਾ ਰੁੱਖ ਦਾ ਨਾ ਵੋਟਾਂ ਦਾ, ਕਿਸੇ ਰਕਮ ਦਾ ਵੀ ਨਹੀਂ ਦਿੱਤਾ ਉਹਨਾਂ ਨੇ।
ਅੱਛਾ, ਕੋਈ ਮੋਟਰਾਂ ਦੇ, ਕੋਈ ਰੁੱਖਾਂ ਦੇ, ਕੋਈ ਬੋਰਾਂ ਦੇ। ਅੱਛਾ, ਹਾਂ ਹਾਂਜੀ ਬਾਪੂ ਜੀ ਕਿਹਨੂੰ?
ਨਾ ਜੀ, ਕੁਛ ਨਹੀਂ ਕੀਤਾ ਨਾ। ਅਮ੍ਰਿਤਪਾਲ ਉਹ ਨਸ਼ੇ ਛਡਾਉਂਦਾ, ਅੰਮ੍ਰਿਤ ਪ੍ਰਚਾਰ ਕਰਦਾ, ਇਸ ਕਰਕੇ ਅਸੀਂ ਤਾਂ ਵੋਟ ਉਹਨੂੰ ਪਾਵਾਂਗੇ।
ਹਾਂ,
ਉਹ ਕੌਮ ਦਾ ਸਹੀ ਦਿਸ਼ਾ ਵੱਲ ਜਾ ਰਿਹਾ।
ਅੱਛਾ ਜੀ।
ਇਹ ਸਾਰੇ ਪੁੱਠੀ ਦਿਸ਼ਾ ਵੱਲ ਲਿਜਾਣ ਵਾਲੇ ਹੀ ਆ ਸਾਰੇ, ਨਸ਼ਾ ਵੇਚਣ ਵਾਲੇ, ਬਲੈਕ ਮਾਰਕੀਟ, ਲੋਕਾਂ ਦੀ ਜ਼ਮੀਨਾਂ ਤੇ ਇੱਥੇ ਕੱਚਰ ਭੰਨ ਕੇ ਜੇ ਪੰਜ ਛੇ ਸੱਤ ਕਿੱਲੇ ਜ਼ਮੀਨ ਵਿਚਾਰੇ ਉਹਨਾਂ ਦੇ ਕਬਜ਼ਾ ਕਰਨ ਪਿਆ ਸੀ।
ਹੂੰ
ਮੁੜ ਕੇ ਮੁੰਡਿਆਂ ਨੇ ਰਲ ਕੇ ਕਿ ਜ਼ਿਮੀਂਦਾਰ ਯੂਨੀਅਨ ਆਇਆ, ਉਹ ਫੇਰ ਹਟਾਇਆ ਇਹਨੂੰ ਆਜਰਾ ਕੁਲਬੀਰ ਜੀ ਦਾ।
ਹੂੰ
ਲੋਕਾਂ ਦੇ ਪਲਾਟਾਂ ਤੇ ਜਾਇਦਾਦਾਂ ਦੇ ਨਜਾਇਜ਼ ਕਬਜ਼ੇ ਕਰਦੇ ਫਿਰਦੇ, ਬਦਮਾਸ਼ ਤੇ ਲੁੱਟੇ ਹੈਗੇ।
ਜੀ। ਹਾਂਜੀ ਨੌਜਵਾਨੋ, ਕਿਹਨੂੰ ਮੌਕਾ ਦੇ ਰਹੇ ਇਸ ਵਾਰ?
ਵਿਰਸਾ ਵਟਵਾ ਵੀ ਕੌਣ ਬਦਮਾਸ਼ ਹੀ ਆ।
ਅਮ੍ਰਿਤਪਾਲ ਸਿੰਘ ਜੀ ਨੂੰ ਮੌਕਾ ਦੇਵਾਂਗੇ ਜੀ। ਸਾਰੇ ਸਾਰਿਆਂ ਧਰਮਾਂ ਨੂੰ ਅਪੀਲ ਹੈ ਜੀ, ਇਕੱਲੇ ਸਿੱਖਾਂ ਨੂੰ ਹੀ ਨਹੀਂ, ਕਿ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਜਾਵੇ।
ਹੂੰ ਹੂੰ
ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ ਸੀ। ਕਸੂਰ ਉਹਨਾਂ ਦਾ ਕੀ ਸੀ ਵੀ ਲੋਕਾਂ ਨੂੰ ਨਸ਼ੇ ਤੋਂ ਹਟਾ ਕੇ ਉਹਨਾਂ ਨੇ ਅੰਮ੍ਰਿਤ ਸੰਚਾਰ ਕੀਤਾ ਸੀ।
ਬਿਲਕੁਲ, ਇਹੋ ਗੁਨਾਹ ਬਣ ਗਿਆ।
ਇਹ ਗੁਨਾਹ ਬਣ ਗਿਆ ਜੀ ਉਹਨਾਂ ਦਾ, ਬਿਨਾਂ ਕਸੂਰ ਤੋਂ ਐਨ ਐਸ ਏ ਲਾ ਕੇ ਉਹਨਾਂ ਨੂੰ ਪੈਂਤੀ ਸੌ ਕਿਲੋਮੀਟਰ ਦੂਰ ਇੱਥੋਂ ਸੁੱਟਿਆ ਗਿਆ ਤਾਂ ਕਿ ਕੋਈ ਪਿੱਛੇ ਵੀ ਨਾ ਜਾ ਸਕੇ।
ਹੂੰ ਹੂੰ ਹੂੰ
ਠੀਕ ਹੈ, ਆਪਣੇ ਕੋਲ ਮੌਕਾ ਹੈ ਉਹਨਾਂ ਨੂੰ ਬਾਹਰ ਲਿਆਉਣ ਦਾ।
ਤੁਹਾਨੂੰ ਲੱਗਦਾ ਵੀ ਜਿਤਾ ਕੇ ਤੁਸੀਂ ਬਾਹਰ ਲੈ ਆਓਗੇ?
ਹਾਂਜੀ ਹਾਂਜੀ, ਸਾਨੂੰ ਬਹੁਤ ਪੂਰਾ ਵਿਸ਼ਵਾਸ ਆ।
ਤੁਹਾਡੇ ਮੁੱਦੇ ਵੀ ਰੱਖੂ ਪਾਰਲੀਮੈਂਟ 'ਚ?
ਬਿਲ ਹਾਂਜੀ ਬਿਲਕੁਲ, ਪੜ੍ਹਿਆ ਲਿਖਿਆ ਨੌਜਵਾਨ ਆ, ਉਹ ਵੀ ਅਨਪੜ੍ਹ ਨਹੀਂ ਗਾ। ਠੀਕ ਹੈ, ਲਗਜ਼ਰੀ ਛੱਡ ਕੇ, ਆਪਦੀ ਲਗਜ਼ਰੀ ਲਾਈਫ ਛੱਡ ਕੇ ਉਹ ਆਇਆ ਹੈ।
ਹਾਂ, ਹਾਜ਼ਰ ਜਵਾਬ, ਬਿਲਕੁਲ ਬਿਲਕੁਲ।
ਠੀਕ ਹੈ, ਆਪਦੇ ਆਪਦੇ ਲੋਕਾਂ ਪਿੱਛੇ ਆਇਆ ਹੈ, ਆਪਦੇ ਧਰਮ ਪਿੱਛੇ ਆਇਆ ਹੈ।
ਹੂੰ
ਠੀਕ ਹੈ, ਠੀਕ ਹੈ। ਅਪੀਲ ਆ ਵੀ ਸਾ- ਇਕੱਲੇ ਸਿੱਖ ਹੀ ਨਹੀਂ, ਸਾਰੇ ਧਰਮ ਦੇ ਲੋਕ ਹੀ ਉਹਦੇ ਮਗਰ ਖੜਨ।
ਬਿਲਕੁਲ ਬਿਲਕੁਲ, ਕਿਉਂਕਿ ਨਸ਼ਾ ਵੇਖੋ, ਜਿਵੇਂ ਵੀਰ ਨੇ ਬੜੀ ਸੋਹਣੀ ਗੱਲ ਕੀਤੀ, ਸਾਰੇ ਧਰਮਾਂ ਨੂੰ ਨਸ਼ਾ ਧਰਮ ਵੇਖ ਕੇ ਨਹੀਂ ਲੱਗਦਾ।
ਠੀਕ ਹੈ। ਤੇ।
ਇੱਥੇ ਹਿੰਦੂਆਂ ਦਾ ਪੁੱਤ ਵੀ ਜਿਹੜਾ ਉਹ ਨਸ਼ੇ ਦਾ ਆਦੀ ਹੋ ਸਕਦਾ, ਇੱਥੇ ਮੁਸਲਮਾਨਾਂ ਦਾ ਵੀ ਆਦੀ ਹੋ ਸਕਦਾ, ਈਸਾਈਆਂ ਦਾ ਵੀ ਹੋ ਸਕਦਾ, ਸਿੱਖਾਂ ਦਾ ਵੀ ਹੋ ਸਕਦਾ। ਨਸ਼ੇ ਨੇ ਤੇ ਟੀਕੇ ਨੇ ਇਹ ਨਹੀਂ ਜੇ ਵੇਖਣਾ ਇਹ ਪੁੱਤ ਕਿਹਦਾ ਹੈ, ਕਿਹੜੇ ਮਜ਼ਹਬ ਦਾ ਹੈ। ਇਹ ਬੜੀ ਸੋਹਣੀ ਵੀਰ ਨੇ ਗੱਲ ਕੀਤੀ ਵੀ ਅੱਜ।